ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Harpal Singh Shamla। ਅੱਜ ਫੇਰ ਮੇਰੇ ਨਾਲ ਨੇ ਮੇਵਾ ਸਿੰਘ ਜੀ ਪਾਲੀਆ ਕਲਾਂ ਤੇ ਦਵਿੰਦਰ ਸਿੰਘ ਜੀ ਬੱਗਾ। ਅੱਜ ਅਸੀਂ ਸਾਰੀਆਂ ਸਤਿਕਾਰਯੋਗ ਮਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਹੱਦ ਤੋਂ ਜ਼ਿਆਦਾ ਲਡਾਇਆ ਹੋਇਆ ਲਾਡ ਕਈ ਵਾਰੀ ਦੁੱਖਾਂ ਦਾ ਕਾਰਨ ਬਣ ਜਾਂਦਾ ਹੈ। ਬਾਈ ਮੇਵਾ ਸਿਆ, ਸਾਰਿਆਂ ਨੂੰ ਦੱਸੋ ਕਿੱਦਾਂ ਬਣਦਾ?
ਹੋ ਲਾਡਾਂ ਨਾਲ ਵਿਗਾੜੇ ਪੁੱਤ ਨੂੰ ਕਾਲਜ ਲਾਤਾ ਸੀ। ਹੋ ਇੱਕ ਤਾਂ ਬਈ ਕਰੇਲਾ, ਦੂਜਾ ਨਿੰਮ ਚੜਾਤਾ ਸੀ।
ਓ ਮਾਂ ਨੂੰ ਕਹਿੰਦਾ ਸੁਣ ਲੈ ਮੁੜ ਨਾ ਫੇਰ ਸੁਣਾਊਂਗਾ, ਓ ਬਿਨਾ ਬੁਲਟ ਤੋਂ ਮੈਂ ਨਾ ਕਾਲਜ ਕੂਲਜ ਜਾਊਂਗਾ।
ਹੋ ਡੈਡੀ ਝੂਟੇ ਲੈਂਦਾ ਹੋਵੇ ਕਾਰ ਸਫਾਰੀ ਤੇ, ਹੋ ਮੈਂ ਬੱਸਾਂ ਤੇ ਲਟਕਾਂ, ਲਾਹਨਤ ਹੈ ਸਰਦਾਰੀ ਤੇ।
ਓ ਯਾਰਾਂ ਕੋਲੋਂ ਭੰਡੀ ਹੁਣ ਨਾ ਹੋਰ ਕਰਾਊਂਗਾ, ਓ ਬਿਨਾ ਬੁਲਟ ਤੋਂ ਮੈਂ ਨਾ ਕਾਲਜ ਕੂਲਜ ਜਾਊਂਗਾ।
ਹੋਏ ਆਲਾ ਚੱਕ ਕਿਤਾਬਾਂ, ਮਾਂ ਆਲਾ ਚੱਕ ਕਿਤਾਬਾਂ, ਚੁੱਲ੍ਹੇ ਢਾਲੀ ਤੜਕੇ ਨੂੰ। ਹੋ ਕਰਕੇ ਬੰਦ ਸਿਲੰਡਰ, ਰੋਟੀ ਲਾ ਲਈ ਤੜਕੇ ਨੂੰ।
ਹੋ ਜੇ ਨਾ ਤੈਥੋਂ ਲੱਗੀ ਮੈਂ ਅੱਗ ਆਪ ਲਗਾਊਂਗਾ, ਹੋ ਬਿਨਾ ਬੁਲਟ ਤੋਂ ਮੈਂ ਨਾ ਕਾਲਜ ਕੂਲਜ ਜਾਊਂਗਾ।
ਹੋ ਡੈਡੀ ਵਾਲਾ ਪਿਸਟਲ ਮੈਨੂੰ ਕੱਢ ਫੜਾ ਦੇ ਤੂੰ, ਉਹ ਹੀਰੇ ਜੜੀ ਅੰਗੂਠੀ ਨੂੰ ਵੀ ਹਵਾ ਲਵਾ ਦੇ ਤੂੰ।
ਹੋ ਜਦੋਂ ਪਹਿਨ ਕੇ ਜਾਊਂ ਮਾਂ, ਜਦੋਂ ਪਹਿਨ ਕੇ ਜਾਊਂ, ਹੋ ਜਦੋਂ ਪਹਿਨ ਕੇ ਜਾਊਂ ਦੇਖੀ ਧਰਤ ਹਲਾਊਂਗਾ, ਹੋ ਬਿਨਾ ਬੁਲਟ ਤੋਂ ਮੈਂ ਨਾ ਕਾਲਜ ਕੂਲਜ ਜਾਊਂਗਾ।
ਹੋ ਲੜਨੀ ਮੈਂ ਇਲੈਕਸ਼ਨ ਜਿਹੜੀ ਕਾਲਜ ਵਾਲੀ ਆ, ਉਹ ਖੱਬੀ ਖਾਨ ਕਹਾਉਂਦੇ ਉੱਥੇ ਮੁੰਡੇ ਚਾਲੀ ਆ।
ਹੋ ਤੇਲ ਦੇ ਵਿੱਚੋਂ,
ਓ ਤੇਲ ਦੇ ਵਿੱਚੋਂ ਕੌਡੀ ਦੇਖੀ ਚੱਕ ਦਿਖਾਊਂਗਾ।
ਹੋ ਬਿਨਾ ਬੁਲਟ ਤੋਂ ਮੈਂ ਨਾ ਕਾਲਜ ਕੂਲਜ ਜਾਊਂਗਾ।
ਹੋ ਬਹੁਤਾ ਲਾਡ ਲਡਾਇਆ ਆਖਰ ਮਹਿੰਗਾ ਪੈ ਜਾਂਦਾ, ਉਹ ਸ਼ਮਲੇ ਮਿੱਠਾ ਮੇਵਾ ਬਣ ਕੇ ਕੌੜਾ ਰਹਿ ਜਾਂਦਾ।
ਹੋ ਸਮਝਦਾਰ ਨੇ ਮਾਮਾ ਮੈਂ ਤਾਂ ਕੀ ਸਮਝਾਊਂਗਾ, ਹੋ ਬਿਨਾ ਬੁਲਟ ਤੋਂ ਮੈਂ ਨਾ ਕਾਲਜ ਕੂਲਜ ਜਾਊਂਗਾ।
ਹੋ ਬਿਨਾ ਬੁਲਟ ਤੋਂ ਮੈਂ ਨਾ ਕਾਲਜ ਕੂਲਜ ਜਾਊਂਗਾ।
ਕਾਲਜ ਕੂਲਜ ਜਾਊਂਗਾ।